ਵੈਸਾਖ ਭਲਾ ਸਾਖਾ ਵੇਸ ਕਰੇ।
ਵਿਸਾਖ ਦੇ ਮਹੀਨੇ ਦੁਆਰਾ ਕਹਿੰਦੇ ਵਿਸਾਖ ਬੜਾ ਭਲਾ ਚੰਗਾ ਹੈ। ਸਾਖਾ ਡਾਹਣੀਆਂ ਬਿਰਛਾਂ ਦੀਆਂ ਬਸੰਤ ਰੁੱਤ ਵਿੱਚ ਸੁੰਦਰ ਵੇਸ ਫਲ ਲੱਗਦੇ ਐ, ਫੁੱਲ ਲੱਗਦੇ ਐ, ਕੂੰਬਲਾਂ ਲੱਗਦੀਆਂ, ਸੋਹਣਾ ਵੇਸ ਧਾਰਦੀਆਂ ਹਨ। ਇਵੇਂ ਵਾਏ ਜੋ ਵੇਦ ਸ਼ਾਸਤਰਾਂ ਕਰਕੇ ਸਾਖੀ ਸਰੂਪ ਜਾਣਨੇ ਯੋਗ ਹੈ, ਵੇਦ ਸ਼ਾਸਤਰਾਂ ਕਰਕੇ ਜਾਣਨੇ ਯੋਗ ਜੋ ਪਰਮੇਸ਼ਰ ਹੈ, ਵੈ ਜੋ ਸਾਰੀਆਂ ਬਿਰਤੀਆਂ ਦਾ ਅੰਤःਕਰਨ ਆਦਿ ਕੋ ਪਹਿ ਚੇਤਨ ਸਾਖੀ ਹੈ, ਉਹ ਸਰੂਪ ਬੜਾ ਭਲਾ ਹੈ।
ਸਾਖਾ ਵੇਸ ਕਰੇ।
ਜਿਨ੍ਹਾਂ ਦੇ ਹਿਰਦਿਆਂ 'ਚ ਕਰੁਣਾ ਮੈਤਰੀ ਮੁੱਤਾ ਉਪੇਖਿਆ ਆਦਿਕ ਡਾਹਣੀਆਂ ਸੁੰਦਰ ਗੁਣਾਂ ਦੀ ਧਾਰਨਾ ਰੂਪ ਵੇਸ ਨੂੰ ਕਰਦੀਆਂ ਹਨ। ਸਾਖਾਂ ਵੇਸ ਕਰੇ ਜਗਿਆਸੂਆਂ ਦੀਆਂ ਬਿਰਤੀਆਂ ਰੂਪੀ ਸਾਖਾਂ ਕਰੁਣਾ ਮੈਤਰੀ ਮੁੱਤਾ ਆਦਿਕ ਸੁੰਦਰ ਕੁੰਬਲਾਂ ਨੂੰ ਧਾਰਨ ਦਾ ਵੇਸ ਕਰਦੀਆਂ ਹਨ।
ਧਨ ਦੇਖੈ ਹਰ ਦੁਆਰ।
ਇਹ ਮਹਾਰਾਜ ਧਨ ਇਸਤਰੀ ਦੀ ਨਿਆਈ ਇਹ ਦੈਵੀ ਸੰਪਦਾ ਦੇ ਸਹਿਤ ਜਗਿਆਸੂਆਂ ਦੀ ਜਿਹੜੀ ਬਿਰਤੀ ਹੈ, ਉਹ ਹਰੀ ਤੇਰੇ ਦੁਆਰੇ ਗਿਆਨ ਰੂਪੀ ਦਰਵਾਜ਼ੇ 'ਚ ਸਥਿਤ ਹੋ ਕੇ ਹਰੀ ਤੇਰੇ ਦੁਆਰ ਸਾਧ ਸੰਗਤ ਰੂਪੀ ਦਰਵਾਜ਼ੇ 'ਚ ਆਪ ਨੂੰ ਵੇਖਣਾ ਚਾਹੁੰਦੀ, ਕਦੋਂ ਪ੍ਰਾਪਤ ਹੋਵੇ।
ਆਵਹੁ ਦਇਆ ਕਰੇ।
ਦਇਆ ਦ੍ਰਿਸ਼ਟੀ ਕਰਕੇ ਜਿਵੇਂ ਹੋਰਨਾਂ ਭਗਤਾਂ ਨੂੰ ਸੱਚੇ ਪਾਤਸ਼ਾਹ ਮਿਲੇ ਹੋ, ਇਸੇ ਪ੍ਰਕਾਰ ਸਾਡੇ ਤੇ ਵੀ ਦਿਆਲਤਾ ਕਰਕੇ ਆ ਕੇ ਪ੍ਰਾਪਤ ਹੋਵੋ।
ਘਰ ਆਓ ਪਿਆਰੇ ਦੁੱਤਰ ਤਾਰੇ।
ਹੇ ਮੇਰੇ ਪਿਆਰੇ ਅਕਾਲ ਪੁਰਖ, ਸਾਡੇ ਘਰ ਹਿਰਦੇ ਦੇ ਅੰਦਰ ਆ ਕੇ ਪ੍ਰਾਪਤ ਹੋਵੋ। ਆਪ ਜੀ ਨੂੰ ਦੁੱਤਰ ਕਠਨ ਸੰਸਾਰ ਦੇ ਤਾਈਂ ਤਾਰਨਾ ਹੈ। ਤੇਰੀ ਸੰਗਤ ਕਰਕੇ ਆਪਦੇ ਜਿਹੜੇ ਭਗਤ ਉਹ ਜਹਾਜ਼ ਦੀ ਨਿਆਈ ਬਣੇ ਹੈ, ਕਠਨ ਸੰਸਾਰ ਤੋਂ ਉਹਨਾਂ ਨੂੰ ਤਾਰਿਆ ਹੈ। ਇਵੇਂ ਕਠਨ ਸੰਸਾਰ ਜਿਸਦਾ ਤਰਨਾ ਮੁਸ਼ਕਲ ਹੈ, ਇਹ ਤੋਂ ਤਾਰਿਓ ਆਪ।
ਤੁਧ ਬਿਨ ਅੱਡ ਨਾ ਮੂਲੂ।
ਹੇ ਮਹਾਰਾਜ, ਜੇ ਤੁਸੀਂ ਨਾ ਪ੍ਰਾਪਤ ਹੋਵੋ, ਸਾਨੂੰ ਭਾਵੇਂ ਕਿੰਨੇ ਸਾਡੇ 'ਚ ਸਾਧਨ ਹੋਣ, ਅੱਧੀ ਕੌਡੀ ਵੀ ਮੁੱਲ ਨਹੀਂ ਸਾਡਾ ਸੱਚੇ ਪਾਤਸ਼ਾਹ, ਕੌਡੀ ਜਿੰਨਾ ਵੀ ਮੁੱਲ ਨਹੀਂ, ਐਵੇਂ ਜੀਵਨ ਵਿਅਰਥ ਚਲਿਆ ਜਾਂਦਾ ਹੈ।
ਕੀਮਤ ਕੌਣ ਕਰੇ ਤੁਧ ਭਾਵਾਂ।
ਤੇ ਜੇ ਸੱਚੇ ਪਾਤਸ਼ਾਹ ਤੈਨੂੰ ਭਾ ਜਾਈਏ, ਫਿਰ ਲੱਖਾਂ ਲਾਲ ਤੇ ਜਵਾਹਰਾਤ ਵੀ ਕੀ ਕੀਮਤ ਪਾ ਸਕਦੇ ਹੈ। ਉਦੋਂ ਜੀਵਨ ਉੱਚਾ ਹੈ, ਫਿਰ ਤਾਂ ਪੁੱਜੇ ਨ ਰਤਨ ਕਰੋੜ, ਸੋ ਹੀਰਾ ਕਿਸ ਕਾ ਵਾਪਰੈ ਪੁੱਜੇ ਰਤਨ। ਜੇ ਤੈਨੂੰ ਭਾ ਜਾਈਏ, ਫਿਰ ਦੇਵਤਿਆਂ ਦੀਆਂ ਦੇਹਾਂ ਕੀ ਹੈ, ਬੜੇ ਭਾਰੀ ਦੇਵਤੇ ਵੀ ਉਹਦੀ ਕੀਮਤ ਨਹੀਂ ਪਾ ਸਕਦੇ। ਬੜੇ ਜੀਵਨ ਵਾਲੇ ਜਿਹੜੇ ਕਹਾਉਂਦੇ ਤਪੀਏ ਜਪੀਏ ਲੋਕ ਜਿੰਨੇ ਹਨਗੇ, ਜੇ ਤੈਨੂੰ ਜੋਗਾ ਲੰਮੀਆਂ ਉਮਰਾਂ ਵਾਲੇ ਰਿੱਧੀਆਂ ਸਿੱਧੀਆਂ ਵਾਲੇ ਉਹ ਵੀ ਕੀਮਤ ਨਹੀਂ ਪਾ ਸਕਦੇ ਜੇ ਤੈਨੂੰ ਪਾ ਜਾਈਏ।
ਦੇਖ ਦਿਖਾਵੈ ਢੋਲੂ,
ਅੱਗੇ ਤੂੰ ਫਿਰ ਜੇ ਜਾਣਦਾ ਤੇਰੇ ਅੰਦਰ ਭਗਤੀ ਹੈਗੀ ਤਾਂ ਦੇਖ ਲੈ। ਤਾਂ ਕਹਿੰਦੇ ਨੇ ਮਹਾਰਾਜ ਦੇਖ ਦਿਖਾਵਾ ਢੋਲੋ, ਹੇ ਢੋਲਣ ਪਿਆਰੇ ਅਕਾਲ ਪੁਰਖ ਢੋਲੋ, ਇਸਤਰੀਆਂ ਢੋਲਾ ਸੰਮੀ ਹੋਇਆ, ਉਹਦੇ ਚੋਂ ਆਪਣੇ ਪਤੀ ਨੂੰ ਢੋਲਾ ਕਹਿੰਦੇ, ਇਸ ਕਰਕੇ ਪਿਆਰੇ ਦਾ ਵਾਚਕ ਸਮਝਣਾ।
ਦੇਖ ਦਿਖਾਵੈ ਢੋਲੂ।
ਫੇਰ ਢੋਲਣ ਪਿਆਰੇ ਅਕਾਲ ਪੁਰਖ ਦੇਖੀਏ ਤਾਂ ਜੇ ਆਪਣੇ ਸਰੂਪ ਨੂੰ ਦਿਖਾ ਦੇਵੇਂ ਪ੍ਰਗਟ ਕਰਕੇ।
ਦੂਰ ਨਾ ਜਾਣਾ ਅੰਤਰ ਮਨ,
ਤੇ ਕਿਉਂ ਦੇਖਣਾ ਚਾਹੁੰਦੇ ਹੋ? ਕਹਿੰਦੇ ਕਿਵੇਂ ਜਾਣਦੇ ਹੋ? ਕਹਿੰਦੇ ਸਾਨੂੰ ਨੇੜੇ ਦੇਖਣਾ ਚਾਹੁੰਦੇ ਹੋ? ਕਹਿੰਦੇ ਮਹਾਰਾਜ ਹਾਂ ਨੇੜੇ ਦੇਖਣਾ ਚਾਹੁੰਦੇ ਹਾਂ।
ਦੂਰ ਨਾ ਜਾਣਾ
ਜਿਵੇਂ ਘਟ ਪਟ ਪਦਾਰਥ ਘੜਾ ਤੇ ਬਸਤਰ ਆਦਿਕ ਪਦਾਰਥ ਇਉਂ ਨੇੜੇ ਵੇਖਣਾ ਚਾਹੁੰਦੇ ਹੋ? ਕਹਿੰਦੇ ਨਹੀਂ ਮਹਾਰਾਜ ਦੂਰ ਨਾ ਜਾਣਾ, ਦੂਰ ਨਹੀਂ ਜਾਣਦੇ। ਜਿਵੇਂ ਘਟ ਪਟ ਪਦਾਰਥ ਵੱਖਰੇ ਹੁੰਦੇ ਆ ਸਰੀਰ ਤੋਂ, ਬਸਤਰ ਤੇ ਘੜਾ ਆਦਿ ਕਿਉਂ ਨਹੀਂ ਦੂਰ ਜਾਣਦੇ ਹਾਂ?
ਅੰਤਰ ਮਨ।
ਤੁਹਾਨੂੰ ਮਹਾਰਾਜ ਅੰਦਰ ਹੀ ਅਸੀਂ ਮੰਨਦੇ ਹਾਂ, ਅੰਦਰ ਜਿਵੇਂ ਅੰਤਾ ਕਰਨਾ ਹੀ ਉਹ ਮੰਨਦੇ ਹੋ ਤੁਸੀਂ, ਮਨ ਬੁੱਧ ਚਿੱਤ ਹੰਕਾਰ ਆਦਿਕ ਜਿਹੜੇ ਹੈ ਐ ਮੰਨਦੇ ਹੋ ਸਾਨੂੰ।
ਹਰ ਕਾ ਮਹਿਲ ਪਛਾਨਾ।
ਤਾਂ ਕਹਿੰਦੇ ਹੇ ਹਰੀ ਨਾ ਅੰਦਰ ਬਾਹਰ ਦੇ ਭੇਦ ਤੋਂ ਰਹਿਤ ਆਪਦਾ ਜਿਹੜਾ ਮਹੱਲ ਸਰੂਪ ਹੈ ਸਾਰੇ ਵਿਆਪਕ ਉਹ ਪਛਾਣਨਾ ਚਾਹੁੰਦੇ ਹੈ, ਉਹ ਸਰੂਪ ਪ੍ਰਗਟ ਹੋਵੇ ਮਹਾਰਾਜ, ਸਾਰਿਆਂ ਥਾਂ ਜੋ ਵਿਆਪਕ ਰੂਪ ਹੈ।
ਨਾਨਕ ਵੈਸਾਖੀ ਪ੍ਰਭ ਪਾਵੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਵਿਸਾਖ ਦੇ ਮਹੀਨੇ 'ਚ ਵਾਏ ਉਹ ਸਰਬ ਕਾ ਜੋ ਸੁਰਤੀਆਂ ਸਿਮਰਤੀਆਂ ਦੁਆਰਾ ਜੋ ਪ੍ਰਤੀਪਾਦਕ ਹੈ, ਜਾਣਨੇ ਯੋਗ ਹੈ, ਉਹ ਸਾਖੀ ਰੂਪ ਪਰਮੇਸ਼ਰ ਨੂੰ ਪਾ ਸਕਦੀ ਹੈ।
ਸੁਰਤ ਸ਼ਬਦ ਮਨ ਮਾਨਾ।
ਜਿਨ੍ਹਾਂ ਦਾ ਮਨ ਸੁਰਤ ਗੁਰੂ ਸਾਹਿਬ ਦੇ ਸ਼ਬਦ ਦੀ ਸੁਰਤ ਗਿਆਤ ਵਿੱਚ, ਸੁਰਤ ਸ੍ਰੇਸ਼ਟ ਪ੍ਰੀਤੀ ਵਿੱਚ ਤੇ ਸੁਰਤ ਜਿਨ੍ਹਾਂ ਦਾ ਸ਼ਬਦ ਬ੍ਰਹਮ ਦੀ ਸੁਰਤ ਗਿਆਤ ਵਿੱਚ ਮਨ ਮੰਨਿਆ, ਉਹ ਸਾਖੀ ਰੂਪ ਨੂੰ ਆਪਣਾ ਆਤਮਾ ਜਾਣ ਕੇ ਪ੍ਰਭੂ ਦੇ ਤਾਈਂ ਪਾਉਂਦੇ ਹਨ।
ਮਾਹੁ ਜੇਠ ਭਲਾ।
ਨਾਨਕ
ਨਾਨਕ ਵੈਸਾਖੀ ਪ੍ਰਭ ਪਾਵੈ।
ਸਤਿਗੁਰੂ ਜੀ ਕਹਿੰਦੇ ਨੇ ਉਹ ਸਾਖੀ ਸਰੂਪ ਪ੍ਰਭੂ ਨੂੰ ਪਾ ਲੈਂਦੀਆਂ ਹਨ।
ਸੁਰਤ ਸ਼ਬਦ ਮਨ ਮਾਨਾ।
ਜਿਨ੍ਹਾਂ ਦਾ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਵਿੱਚ ਸੁਰਤ ਚਿੱਤ ਸ੍ਰੇਸ਼ਟ ਪ੍ਰੀਤੀ ਦੁਆਰਾ ਮੰਨਣ 'ਚ ਮਨ ਮੰਨਿਆ ਹੈ।